ਹਾਂ ਸ਼ਿਵਜੋਤ ਪੁੱਤ, ਕੀ ਬਣਾਤਾ ਤੂੰ?
ਪਰਸ
ਪਰਸ ਬਣਾਇਆ ਮੇਰੇ ਵਾਸਤੇ? ਕਾਹਦਾ ਬਣਾਇਆ ਦੇਖਾਂ?
ਤੇਰਾ ਜੀ।
ਪੱਤੇ ਦਾ ਪਰਸ ਬਣਾਇਆ।
ਪੱਤਿਆ ਬੱਸਦਾ।
ਵੈਰੀ ਗੁੱਡ ਪੁੱਤ, ਅਕਾਲ ਪੁਰਖ ਨੇ ਬਹੁਤ ਸੋਹਣਾ ਦਿਮਾਗ ਬਖਸ਼ਿਆ ਆਪਾਂ ਨੂੰ ਸਾਰੇ ਬੱਚਿਆਂ ਨੂੰ, ਠੀਕ ਹੈ? ਇਸ ਕਰਕੇ ਪੁੱਤ ਤੁਸੀਂ ਸਿੱਖਿਆ ਕਰੋ।
ਮੈਮ, ਮੈਂ ਤੁਹਾਡਾ ਪਰਸ ਉੱਥੇ ਰੱਖ ਕੇ ਆ ਬਾ ਫੇਰ ਤੱਕ ਦੀ।
ਠੀਕ ਹੈ, ਮੇਰਾ ਪਰਸ ਰੱਖਿਓ ਤੁਸੀਂ।
ਮੈਮ ਜੀ।
ਹਾਂਜੀ ਪੁੱਤ।
ਸਾਡੇ ਮੱਕਾ ਗਈਆਂ, ਸਾਡੇ ਛੱਲੀਆਂ ਲੱਗੀਆਂ ਨਾ ਕਰਨਗੀਆਂ।
ਕੀ?
ਲੈ ਕੇ ਆਈ ਸਾਡੇ ਨਾ ਮੱਕਾ ਗਈ, ਸਾਡੇ ਛੱਲੀਆਂ ਲੱਗੀਆਂ ਨਾ ਕਰਨਗੀਆਂ।
ਅੱਛਾ, ਤੁਹਾਡੇ ਛੱਲੀਆਂ ਲੱਗੀਆਂ ਨੇ, ਫਿਰ ਤੂੰ ਲਿਆ ਦੀ ਆਪਾਂ ਨੂੰ ਛੱਲੀਆਂ, ਠੀਕ ਹੈ?
ਛੱਲੀਆਂ ਸਾਡੇ ਪੱਕੀਆਂ ਹੀ ਨਹੀਂ।
ਪੱਕੀਆਂ ਨਹੀਂ ਛੱਲੀਆਂ?
ਹਜੇ ਤਾਂ ਛੋਟੀਆਂ ਨਹੀਂ ਆ।
ਚਲ ਕੋਈ ਨਹੀਂ, ਜਦੋਂ ਪੱਕ ਗਈਆਂ, ਵੱਡੀਆਂ ਹੋ ਗਈਆਂ, ਫਿਰ ਤੂੰ ਛੱਲੀਆਂ ਲਈਆਂ ਤੇ ਭੁੰਨ ਕੇ ਖਾਵਾਂਗੇ ਆਪਾਂ ਸਾਰੇ ਬੱਚੇ, ਠੀਕ ਹੈ ਨਾ ਜੀ?
ਮੈਮ ਜੀ, ਮੈਮ ਜੀ, ਉਹ ਪਾ ਕੇ ਖਾਵਾਂਗੇ।
ਠੀਕ ਹੈ। ਗੋਲੂ, ਤੂੰ ਕੀ ਲੈ ਕੇ ਆਏਂਗਾ?
ਮੈਮ ਜੀ, ਉਹ ਪਾ ਕੇ ਖਾਂਦੇ ਹੁੰਦੇ ਆ।
ਮੈਮ ਜੀ, ਸਾਡੀ ਇਮਲੀ ਵੱਡੀ ਹੋਈ ਜਾਂਦੀ ਹੈ।
ਉਹ ਇਹ ਤਾਂ ਆਪਣੀ ਗਤੀਵਿਧੀ ਪੂਰੀ ਹੋ ਗਈ ਪੁੱਤ, ਹੁਣ ਆਪਾਂ ਗੱਲਾਂ ਕਰਦੇ ਹਾਂ ਤੁਹਾਡੇ ਨਾਲ ਚੰਗੇ ਬੱਚਿਆਂ ਵਾਲੀਆਂ।
ਮੈਮ ਜੀ, ਮੈਮ ਜੀ, ਸਾਡੀ ਹੈ ਨਾ ਇਮਲੀ ਹੈ ਨਾ ਵੱਡੀ ਹੋਈ ਜਾਂਦੀ ਆ।
ਚਲੋ ਜੀ। ਕੀ?
ਸਾਡੀ ਇਮਲੀ ਵੱਡੀ ਹੋਈ ਜਾਂਦੀ।
ਇਮਲੀ ਵੱਡੀ ਹੁੰਦੀ। ਤੂੰ ਵੀ ਸੁਣਾ ਪੁੱਤ ਕੋਈ ਗੱਲ, ਹੁਣ ਬੋਲਣਾ ਨਹੀਂ, ਹਰ ਬੱਚੇ ਦੀ ਵਾਰੀ ਹੈ, ਕੋਈ ਮਰਜ਼ੀ ਤੁਸੀਂ ਆਪਾਂ ਦੋ ਗੱਲਾਂ ਕਰੀਏ ਇਹਦੇ ਵਿੱਚ, ਅਧਿਆਪਕ ਨਾਲ ਕੋਈ ਵੀ ਗੱਲਬਾਤ ਕਰੋ। ਹਾਂਜੀ ਪੁੱਤ।
ਤੇਲਾ ਵੱਡਾ। ਮੈਂ ਮੰਮਾ ਨੇ ਲਾਈਫ ਲੈ ਕੇ ਨਹੀਂ ਆਉਂਦੀ।
ਕੇਲਾ, ਹਾਏ ਵੇ ਵਾਹਿਗੁਰੂ। ਹਾਂ ਪੁੱਤ।
ਮੰਮਾ, ਮੇਰੀ ਨਵੀਂ ਫਾਕ ਲੈ ਕੇ ਨਹੀਂ ਆ ਰਹੀ।
ਵੱਡਾ। ਕਿਹੜਾ ਕੀ ਵੱਡਾ ਤਿਆਰ ਹੈ।
ਇਹਨੂੰ ਨਾ ਬੋਲਣਾ ਨਹੀਂ ਆਉਂਦਾ।
ਸਾਡੇ ਜਾਮਣਾ ਵੀ ਕਿੰਨਾ ਲੱਗਿਆ ਪਿਆ।
ਤੁਸੀਂ ਕਹਤਾ ਨਾ ਵੀ ਸਾਡੀ ਇਮਲੀ ਵੱਡੀ ਹੋ ਜਾਂਦੀ ਆ, ਇਹਦਾ ਅੱਜ ਫਰੂਟਸ ਨੇਮ ਇਹਨੇ ਕੇਲੇ ਕਰਿਆ, ਕਹਿੰਦਾ ਵੀ ਸਾਡੇ ਘਰੇ ਵੀ ਕੇਲੇ ਵੱਡੇ ਹੋਈ ਜਾਂਦੇ।
ਸਾਡੇ ਵੀ ਸਾਡੇ ਸਾਡੇ ਛੋਟਾ ਜਿਹਾ, ਸਾਡੇ ਛੋਟਾ ਜਿਹਾ, ਸਾਡੇ ਛੋਟਾ ਜਿਹਾ, ਇੱਕ ਵੱਡਾ, ਇੱਕ ਵੱਡਾ ਛੋਟਾ।
ਹਾਂ ਪੁੱਤ। ਚੁੱਪ, ਤੁਸੀਂ ਵੀ ਕੋਈ ਗੱਲ ਸੁਣਾਓ। ਮੰਮੀ ਕੀ ਕਰਦੇ ਹੁੰਦੇ ਤੁਹਾਡੇ ਘਰੇ?
ਕੰਮ।
ਕੰਮ ਕੀ ਕਰਦੇ ਹੁੰਦੇ ਕੰਮ?
ਉਹ ਆ ਚਾਤੀ ਤੇ ਆ।
ਗੋਹਾ ਚੱਕਦੇ, ਠੀਕ ਹੈ ਪੁੱਤ। ਤੁਹਾਡੇ ਮੰਮਾ ਕੀ ਕਰਦੇ ਪੁੱਤ?
ਲੀੜੇ ਧੋਂਦੇ ਆ ਜੀ।
ਲੀੜੇ ਧੋਂਦੇ ਆ। ਤੇ ਡੈਡੀ ਕੀ ਕੰਮ ਕਰਦੇ ਆ ਪੁੱਤ?
ਬੱਕਰੀਆਂ ਚਾਰਦੇ ਆ ਜੀ।
ਬੱਕਰੀ ਜਾ। ਪੁੱਤ ਤੂੰ ਦੇਖ ਪੜਿਆ ਕਰ, ਤੇਰੇ ਡੈਡੀ ਬਹੁਤ ਮਿਹਨਤ ਕਰਦੇ ਆ। ਹਾਂਜੀ, ਤੁਹਾਡੇ ਮੰਮੀ ਪਾਪਾ ਕੀ ਕੰਮ ਕਰਦੇ ਆ ਪੁੱਤ?
ਮੰਮੀ ਜੀ ਕੱਪੜੇ ਧੋਂਦੀ ਹੈ ਜੀ, ਡੈਡੀ ਜੀ ਕੰਮ ਤੇ ਜਾਂਦੇ।
ਮੈਮ ਜੀ,
ਓਕੇ ਜੀ,
ਮੈਮ ਜੀ, ਮੈਂ ਕੱਲ ਬਿਮਾਰ ਸੀਗਾ, ਮੇਰਾ ਡੈਡੀ ਨੇ ਮੈਨੂੰ ਜੂਸ ਪਿਆ ਕੇ ਲਿਆਇਆ ਸੀ।
ਵੈਰੀ ਗੁੱਡ। ਹਾਂਜੀ।
ਮੇਰਾ ਦਾਦਾ ਮੇਰੇ ਬਹੁਤ ਸਾਰੀ ਬੋਤਲ ਦੇ ਦੂਰ ਪਾ ਕੇ ਲਈ ਰੋਂਦਾ।
ਅੱਛਾ, ਤੂੰ ਤਾਂ ਉਹੀ ਝੂਠ ਮਾਰੀ ਚੱਲਿਆ ਕਰ, ਉਹੀ ਗੱਲਾਂ ਬਣਾਈ ਜਾਇਆ ਕਰ, ਸਾਰਿਆਂ ਨਾਲੋਂ ਵੱਧ ਗੱਲਾਂ ਤੂੰ ਮਾਰਦੀ ਆ।
ਹੁਣ ਵੇਖ
ਹਾਂਜੀ ਪੁੱਤ, ਤੁਹਾਡੇ ਡੈਡੀ ਕੀ ਕੰਮ ਕਰਦੇ ਪੁੱਤ?
ਮੈਮ ਜੀ, ਹਾਂਜੀ, ਝੋਨੇ ਤੇ ਲੱਗਿਆ ਜੀ।
ਝੋਨੇ ਤੇ ਲੱਗੇ ਹੋਇਆ, ਓਕੇ।
ਮੈਮ ਜੀ।
ਤੇ ਤੁਹਾਡੇ ਡੈਡੀ ਕੀ ਕੰਮ ਕਰਦੇ ਆ ਬੁੱਗੇ?
ਮੈਮ ਜੀ, ਮੇਰੀ ਮੰਮੀ ਬਿਮਾਰ ਮੇਰੀ ਮੰਮੀ ਬਿਮਾਰ ਹੋਈ ਪਈ ਆ, ਮੇਰਾ ਡੈਡੀ ਕੰਮ ਕਰਦਾ।
ਉਹ ਟਾਈ ਨੂੰ ਛੱਡ ਦੇ ਪੁੱਤ। ਹਾਂਜੀ। ਘਰ ਦਾ ਕੰਮ ਕਰਾਉਂਦਾ ਡੈਡੀ ਨਾਲ, ਕੋਈ ਗੱਲ ਨਹੀਂ, ਬਹੁਤ ਵਧੀਆ ਗੱਲ ਹੈ ਜੀ। ਤੁਸੀਂ ਵੀ ਆਪਣੀ ਮੰਮੀ ਦਾ ਕਹਿਣਾ ਮੰਨਿਆ ਕਰੋ ਤੇ ਡੈਡੀ ਨਾਲ ਮੰਮੀ ਨਾਲ ਕੰਮ ਕਰਾਇਆ ਕਰੋ, ਨਾਲੇ ਦਾਦੀ ਨਾਲ।
ਮੈਮ ਜੀ, ਮੈਂ ਆਪਦੀ ਮੈਂ ਆਪਦੀ ਮੰਮੀ ਨੂੰ ਸਾਰਾ।
ਹਾਂਜੀ ਪੁੱਤ, ਤੁਹਾਡੇ ਡੈਡੀ ਕੀ ਕੰਮ ਕਰਦੇ ਆ?
ਮੈਮ ਜੀ, ਸਬਜ਼ੀ ਵੇਚਦੇ ਆ ਜੀ।
ਮੇਰੀ ਮੰਮਾ
ਓਕੇ ਜੀ।
ਮੰਮੀ, ਮੇਰੀ ਮੰਮਾ ਮੈਨੂੰ ਬਹੁਤ ਚੱਪਲ ਹੋ ਰਹੀ ਹੁੰਦੀ ਸੀਗੀ।
ਕੀ?
ਮੇਰੀ ਮੰਮਾ ਮੇਰੀ ਬਹੁਤ ਚੱਪਲ ਹੋ ਰਹੀ ਆ।
ਕੀ ਲਾਉਂਦੀ ਹੈ?
ਬਹੁਤ ਚੱਪਲ।
ਪਰ ਥੱਪੜ ਪੈਂਦੀ ਹੈ ਜੀ।
ਥੱਪੜ?
ਐਵੇਂ ਲਾਉਂਦੀ ਆ, ਇੰਨਾ ਪਿਆਰ ਕਰਦੀ ਹੂੰ, ਝੂਠ ਬੋਲੀ ਜਾਂਦੀ ਆ। ਇਧਰ ਸ਼ਿਵਜੋਤ ਸਿੰਘ, ਮੰਮਾ ਕੀ ਕੰਮ ਕਰਦੇ ਆ ਬੁੱਗੇ?
ਮੈਂ ਜੀ ਮੇਰੀ ਮੰਮੀ ਕੱਪੜੇ ਧੋਂਦੀ ਆ ਜੀ, ਪਾਣੀ ਧੋਂਦੀ।
ਉਹ ਸਾਰੀਆਂ ਦੇ ਮੰਮੀ ਕੱਪੜੇ ਹੀ ਧੋਂਦੀ ਆ, ਤੁਸੀਂ ਸਾਰੇ ਕੱਪੜੇ ਤੇ ਮੰਮੀ ਖਾਣਾ ਬਣਾਉਂਦੀ ਆ, ਤੁਹਾਡੀ ਕੇਅਰ ਕਰਦੀ ਆ, ਸਵੇਰ ਉੱਠਦੀ ਆ।
ਨਾ ਮੇਰੀ ਮੰਮਾ ਹੀ ਕੱਪੜੇ ਧੋਂਦੀ ਆ, ਨਾ ਮੇਰੀ ਮੰਮਾ ਮੇਰੀ ਬਾਦੀ ਧੋਂਦੀ ਆ, ਨਾ ਮੇਰੀ ਮੰਮਾ ਨਾ ਮੇਰੀ ਮੰਮਾ ਮੇਰੇ ਆਪ ਬੈਗ ਧੋਂਦੀ ਆ।
ਮੰਮੀਆਂ ਬਹੁਤ ਕੰਮ ਕਰਦੀਆਂ, ਇਸ ਕਰਕੇ ਮੇਰੀ ਗੱਲ ਸੁਣੋ। ਚੁੱਪ। ਹਾਂ, ਮੇਰੀ ਗੱਲ ਸੁਣੋ, ਤੁਹਾਡੀਆਂ ਮੰਮੀਆਂ ਦੀ ਸ਼ਿਕਾਇਤ ਆਈ ਹੈ ਵੀ ਮੈਡਮ ਜੀ ਘਰੇ ਜਾਣ ਸਾਰ ਇਹ ਆਦੀਆਂ ਵਰਦੀਆਂ ਲਾਹ ਕੇ ਸਿੱਟ ਦਿੰਦੇ ਆ, ਕਾਪੀਆਂ ਸਿੱਟ ਦਿੰਦੇ ਆ। ਠੀਕ ਹੈ ਜੀ, ਕਾਪੀਆਂ ਕਿਤਾਬਾਂ ਸਿੱਟ ਦੇਣਾ। ਬੈਗ ਦੇ ਵਿੱਚ ਪੜ੍ਹ ਕੇ ਕਿਤਾਬਾਂ ਤੁਸੀਂ ਉਵੇਂ ਹੀ ਪਾਉਣੀਆਂ ਨੇ ਸਾਰੇ ਬੱਚਿਆਂ ਨੇ, ਓਕੇ? ਸ਼ੂਜ਼ ਵੀ ਇੱਕ ਜਗ੍ਹਾ ਤੇ ਰੱਖਣੇ ਆ, ਜਰਾਬਾਂ ਵੀ ਇੱਕ ਜਗ੍ਹਾ ਤੇ ਰੱਖਣੀਆਂ ਤੇ ਵਰਦੀ ਵੀ, ਓਕੇ? ਮੰਮੀਆਂ ਦੀ ਕੰਪਲੇਨ ਨਾ ਆਵੇ। ਤੁਹਾਡੇ ਮੰਮਾ ਕੀ ਕਰਦੇ ਪੁੱਤ?
ਮੇਰੀ ਮੰਮਾ ਜੀ ਖਾਣਾ ਬਣਾਉਂਦੀ ਆ ਜੀ,
ਹਾਂਜੀ, ਹੋਰ?
ਰੋਟੀ ਪਕਾਉਂਦੀ ਆ
ਹਾਂਜੀ ਪੁੱਤ, ਦੇਖੋ ਸਾਰਾ ਕੰਮ ਆਪਣੀਆਂ ਮੰਮੀਆਂ ਘਰ ਦਾ ਕਰਦੀਆਂ, ਇਸ ਕਰਕੇ ਤੁਸੀਂ ਉਹਨਾਂ ਦਾ ਕਹਿਣਾ ਮੰਨਣਾ। ਬੁੱਗੇ, ਮੈਨੂੰ ਇਹਦੇ ਡੈਡੀ ਕੀ ਕੰਮ ਕਰਦੇ ਆ?
ਜੀ। ਝੋਨਾ ਲਾਉਂਦਾ ਜੀ।
ਝੋਨਾ ਲਾਉਂਦਾ, ਠੀਕ ਹੈ। ਦੇਖੋ ਤੁਹਾਡੇ ਡੈਡੀ ਸਾਰਿਆਂ ਦੇ ਬਹੁਤ ਮਿਹਨਤੀ ਆ ਪੁੱਤ, ਮੰਮੀਆਂ ਘਰ ਦਾ ਕੰਮ ਕਰਦੀਆਂ, ਦਾਦੀਆਂ ਹੈਲਪ ਕਰਾਉਂਦੀਆਂ ਪੁੱਤ, ਇਸ ਕਰਕੇ ਸਾਰੇ ਬੱਚਿਆਂ ਨੇ ਮੰਮੀ ਪਾਪਾ ਦਾ ਕਹਿਣਾ ਮੰਨਣਾ ਪੁੱਤ। ਜਾਣ ਸਾਰ ਚੀਕੂ, ਨੋ, ਵੈਰੀ ਬੈਡ ਪੁੱਤ, ਚੰਗੀ ਤਰ੍ਹਾਂ ਬੈਠੋ ਤੁਸੀਂ।
ਮੇਰੀ ਮੰਮਾ ਤਾਂ ਲੈ ਕੇ ਆਏ ਮੇਰੀ ਨਵੀਂ ਫਰਾਕ।
ਤੇ ਤੁਸੀਂ ਹੁਣ ਕਿੱਧਰ ਤਿਆਰੀ ਕਰ ਲਈ, ਕਿੱਥੇ ਆਣਾ?
ਮੈਂ ਮੰਮਾ ਤੋਂ ਫਰਾਕ ਲੈ ਕੇ ਆਉਂਗੀ, ਫਿਰ ਪਾ ਲੂੰਗੀ।
ਘਰ ਵਾਸਤੇ ਜੀ।
ਫਰਾਕ? ਫਰਾਕ ਹੁਣ ਕਿਹੜਾ ਪੰਦਰਾਂ ਅਗਸਤ ਆ ਵੀ ਤੂੰ ਫਰਾਕ ਪਾ ਕੇ ਆਉਣੀ ਹੈ? ਕੋਈ ਗੱਲ ਨਹੀਂ, ਮੈਂ ਫੋਨ ਕਰ ਦਿੰਦੀ ਹਾਂ, ਮੰਮਾ ਫਰਾਕ ਲੈ ਕੇ ਆ ਜਾਊਗੀ ਤੇ ਆਪਾਂ ਪੜ੍ਹਦੇ ਹਾਂ ਆਪਾਂ ਹੁਣ, ਓਕੇ?
ਮੈਂ ਸੱਚੀ ਮੈਂ
ਟੁੱਟ ਗਿਆ ਬਸ, ਟੁੱਟ ਗਿਆ, ਇਹ ਵੀ ਟੁੱਟ ਗਿਆ ਢੱਕਣ।
ਹੂੰ
ਤੇਰੀ ਤੀਜੀ ਬੋਤਲ ਆ, ਤੇਰੀ ਮੰਮਾ ਕਹੂਗੀ ਸਕੂਲ ਦੇ ਵਿੱਚ ਬੋਤਲਾਂ ਤੋੜਨ ਜਾਂਦੀ ਹੈ ਸਾਡੀ ਕੁੜੀ।
ਕੋਈ ਨਾ, ਆਪੇ ਖੁੱਲੇ ਰਿਹਾ ਕਰੂੰਗੀ ਐਵੇਂ ਫਿਰ ਇਹਨੂੰ ਬੰਦ ਕਰਕੇ।
ਅੱਛਾ ਜੀ, ਹਾਂਜੀ ਪੁੱਤ, ਸਾਰੇ ਬੱਚੇ ਆਪਣੀ ਮੰਮਾ ਦਾ ਕਹਿਣਾ ਮੰਨੋਗੇ ਨਾ?
ਹਾਂਜੀ।
ਅੱਜ ਬੈਗ ਜਾ ਕੇ ਘਰੇ ਕਿੱਥੇ ਰੱਖੋਗੇ?
ਸਹੀ ਜਗ੍ਹਾ ਤੇ ਜੀ।
ਸਹੀ ਜਗ੍ਹਾ ਤੇ। ਵਰਦੀ ਵੀ ਇੱਕ ਜਗ੍ਹਾ ਤੇ ਲਾ ਲਾਉਣੀ ਆ, ਉਸ ਤੋਂ ਬਾਅਦ ਸ਼ੂਜ਼ ਵੀ, ਟਾਈ, ਬੈਲਟ, ਓਕੇ? ਗੋਲੂ ਪੁੱਤ, ਤੰਗ ਨਹੀਂ ਕਰਨਾ ਕਿਸੇ ਨੇ, ਮੰਮਾ ਨੂੰ ਰਿਹਾੜ ਨਹੀਂ ਕਰਨੀ।
ਮੈਮ ਜੀ, ਸਾਡੀ ਕੋਲ ਜੀ।
ਸਵੇਰ ਜਦੋਂ ਮੰਮਾ ਨੇ ਕਹਿਤਾ ਵੀ ਉੱਠੋ, ਨਹਾ ਕੇ ਤਿਆਰ ਹੋ ਜਾਓ, ਨਾਲ ਦੀ ਨਾਲ ਨਹਾਉਣਾ, ਤਿਆਰ ਹੋ ਕੇ ਤੁਸੀਂ ਸਕੂਲ ਆਉਣਾ, ਓਕੇ?
ਮੈਮ ਜੀ, ਮੇਰੀ ਨਾ ਵੱਡੀ ਭੈਣ ਸੁਬਾਹ ਉੱਠਦੀ ਨਹੀਂ, ਜਦੋਂ ਬਾਹਲੀ ਲੇਟ ਹੁੰਦੀ ਆ, ਜਦੋਂ ਮੰਮਾ ਉਠਾਉਂਦੀ ਆ, ਉਹ ਅੰਦਰ ਜਾ ਕੇ ਸੌ ਜਾਂਦੀ ਆ।
ਨਹੀਂ ਪੁੱਤ, ਆਏਂ ਨਹੀਂ ਮੰਮੀਆਂ ਨੂੰ ਤੰਗ ਕਰਨਾ, ਠੀਕ ਹੈ?
ਮੈਂ ਤਾਂ ਮੈਮ ਜੀ, ਮੈਂ ਚੱਲਣਾ ਆਇਆ।
ਕੱਲ ਨੂੰ ਤੁਹਾਡੀਆਂ ਮੰਮੀਆਂ ਐਂ ਕਹਿਣ ਵੀ ਹਾਂਜੀ ਰਵਿੰਦਰ ਮੈਡਮ, ਸਾਡੇ ਬੱਚਿਆਂ ਨੇ ਸਾਡਾ ਕਹਿਣਾ ਮੰਨਿਆ, ਓਕੇ ਪੁੱਤ?
ਓਕੇ।
ਚੰਗੇ ਬੱਚੇ ਬਣੋਗੇ ਕਿ ਗੰਦੇ ਬੱਚੇ?
ਚੰਗੇ ਬੱਚੇ, ਚੱਲੇ ਬੱਚੇ, ਬੱਚੇ ਬੱਚੇ।
ਹਾਂਜੀ ਪੁੱਤ, ਮੈਨੂੰ ਲਾਂਭਾ ਨਹੀਂ ਆਉਣਾ ਚਾਹੀਦਾ। ਹੁਣ ਸਾਰੇ ਬੱਚੇ ਇੱਕ ਮਿੰਟ ਆ ਲਓ ਜੀ, ਤੁਸੀਂ ਪਾਣੀ ਪੀ ਲਓ ਸਾਰੇ ਬੱਚੇ, ਪੰਜ ਮਿੰਟ ਦੀ ਤੁਹਾਡੀ ਬ੍ਰੇਕ ਆ, ਠੀਕ ਹੈ? ਪਾਣੀ ਪੀ ਕੇ ਉਸ ਤੋਂ ਬਾਅਦ ਫਿਰ ਆਪਣੀਆਂ ਕਾਪੀਆਂ ਲੈ ਕੇ ਇੱਥੇ ਹੀ ਆ ਜਾਓ ਮੇਰੇ ਕੋਲ।
ਮੈਂ ਘਰੇ ਜਾਣਾ ਗਾ।
ਤੈਨੂੰ ਤਾਂ ਮੈਂ ਹੁਣੇ ਭੇਜਦੀ ਆ ਘਰੇ।
ਮੰਮਾ ਨੂੰ ਨੂੰ ਲਾ ਦੇ, ਮੈਂ ਘਰੇ ਨਹੀਂ ਦਾਦੀ, ਮੰਮਾ ਨੂੰ ਲਾ ਦੇ, ਮੈਂ ਆਦੀ ਫਰਾਕ ਲੈ ਕੇ ਆ ਦੂੰਗੀ, ਫਿਰ ਪਾ ਲੂੰਗੀ।
ਤੇ ਫਿਰ ਇੱਥੇ ਕੀ ਕਰੇਗਾ ਫਰਾਕ ਪਾ ਕੇ? ਸਾਰੇ ਬੱਚੇ ਵਰਦੀ ਪਾ ਕੇ ਆਏ ਆ। ਹੂੰ।
ਅੱਜ ਬੋਲ ਮਾਮਾ।
ਅੱਜ ਪ੍ਰੋਗਰਾਮ ਨਹੀਂ ਹੈਗਾ। ਅੱਜ ਤਾਂ ਆਪਾਂ ਬਸ ਕੱਲਾ ਉਹ ਪੜ੍ਹਨਾਗਾ, ਪੜਾਂਗੇ, ਲਿਖਾਂਗੇ, ਚੰਗੇ ਬੱਚੇ ਬਣਾਂਗੇ।
ਮੈਂ।